ਤੇ ਪਿਛਲੇ ਮਹੀਨੇ 7 ਨਵੰਬਰ ਦਾ ਥੋੜਾ ਚੇਤਾ ਕਰੋ ਸਾਹਿਬ, ਤਰਨ ਤਾਰਨ ਬਾਈ ਇਲੈਕਸ਼ਨ ਦੇ ਅੰਦਰ ਅੱਜ ਦੇ ਦਿਨ ਪੰਜਾਬ ਦੇ de facto chief minister Kejriwal ਸਾਹਿਬ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ 7 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਪੰਜਾਬ ਛੱਡ ਜਾਓ, ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ। ਤੇ ਉਹ 7 ਦਿਨ ਜਿਹੜੀ 7 ਤਰੀਕ ਸੀ, ਅੱਜ ਇੱਕ ਪੂਰਾ ਮਹੀਨਾ ਹੋ ਗਿਆ। ਉਹ ਇੱਕ ਚੇਤਾਵਨੀ ਸੀਗੀ ਕਿ ਅੰਗਰੇਜ਼ੀ 'ਚ ਜਿਵੇਂ ਕਹਿੰਦੇ ਆ, he had thrown a gauntlet ਤੇ they have picked up the gauntlet. ਉਹਦੇ ਬਾਅਦ ਦੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਹਿਬ, ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਖਾਉਂਦੇ ਹਾਂ ਤੈਨੂੰ ਚੀਫ ਮਿਨਿਸਟਰੀ ਅਸੀਂ ਤੇਰਾ ਦੇਖਦੇ ਹਾਂ ਤੂੰ ਸਾਡਾ ਕੀ ਕਰਦਾ। ਇੱਕ ਦੇ ਬਾਅਦ ਇੱਕ ਪੰਜਾਬ ਦੇ ਅੰਦਰ ਇੰਨਾ ਦਹਿਸ਼ਤ ਦਾ ਮਾਹੌਲ ਹੈ ਸਾਹਿਬ, ਲਗਾਤਾਰ ਉਸ 7 ਤਰੀਕ ਦੇ ਬਾਅਦ ਮੇਰੇ ਖਿਆਲ ਕੋਈ ਦਿਨ ਜਾਂਦਾ ਹੀ ਨਹੀਂ ਜਿਸ ਦਿਨ ਕਿਤੇ ਕੋਈ ਗੋਲੀਬਾਰੀ, ਕੋਈ ਮਰਡਰ, ਕੋਈ ਸੋ ਕਾਲਡ ਐਨਕਾਊਂਟਰ। ਪਰਿਵਾਰ ਨੇ ਕਿਹਾ ਵੀ ਸਾਡੀ ਤਾਂ ਇੰਨੀ ਮੰਗ ਹੈ ਜੀ, ਕਿਸੇ ਹੋਰ ਦੀ ਜਾਨ ਇਸ ਤਰ੍ਹਾਂ ਨਾ ਜਾਵੇ, ਅਸੀਂ ਤਾਂ ਆਪ ਦਾ ਸੰਸਕਾਰ ਕਰਨ ਲੱਗੇ ਹਾਂ। ਜੇ ਸਿਆਣੇ ਵਗਦੇ ਉਹ ਵੀ ਕਹਿੰਦੇ ਦੇਖੋ ਇੱਕ ਜਥੇਬੰਦੀ ਨੂੰ ਫੜ ਕੇ ਲਿਆ ਕੇ ਉੱਥੇ ਲਾ ਦਿੰਦੇ ਪੰਜਾਬ ਦੇ ਅੰਦਰ, ਲਾਓ ਜੀ ਧਰਨਾ, ਬੋਡੀ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਨੂੰ ਨੌਕਰੀ ਦਿਓਗੇ, ਸਾਨੂੰ ਕੋਈ ਉਹ ਕਰੋਗੇ। ਸਰ ਆਹ ਸਰਕਾਰ ਹੈ ਸਰ, ਆਹ ਸਰਕਾਰ ਹੈ ਜਿਹਦੀ ਆ ਜਿਹੜੇ ਕਹਿ ਰਹੇ ਕਿੱਥੇ ਕੇਜਰੀਵਾਲ ਸਾਹਿਬ ਹੈ ਕਿੱਥੇ? ਭਗਵੰਤ ਮਾਨ ਜੀ ਤਾਂ ਚਲੋ ਉਹਨਾਂ ਨੂੰ ਲੰਬੀ, ਮੈਂ ਤਾਂ ਸਿਹਤ ਕਹਿਣ ਲੱਗਿਆ ਸੀ, ਕਹਿੰਦੇ ਵੀ ਉੱਥੇ ਇਲਾਜ ਵੀ ਬੜਾ ਚੰਗਾ ਹੁੰਦਾ, ਬਟ ਗਏ ਆ ਇਨਵੈਸਟਮੈਂਟ ਲੈਣ, ਹੋ ਸਕਦਾ ਅੱਛੀ ਇਨਵੈਸਟਮੈਂਟ ਆਵੇ, ਪਰ ਜਿਹੜੇ ਅਸਲ ਚੀਫ ਮਿਨਿਸਟਰ ਪੰਜਾਬ ਦੇ ਕਿੱਥੇ ਕੇਜਰੀਵਾਲ ਸਾਹਿਬ? ਤੁਹਾਡੀ ਜਿਹੜੀ ਆ ਗਿੱਦੜ ਭਬਕੀ ਹੈ, ਗਿੱਦੜ ਭਬਕੀ ਕਹੂੰਗਾ ਸਾਹਿਬ, ਉਹਨਾਂ ਨੇ ਤਾਂ ਕਰਕੇ ਦਿਖਾਤਾ, ਹੁਣ ਤੁਸੀਂ ਕੀ ਕਰੀ ਜਾਂਦੇ ਹੋ ਦੱਸੋ? ਪੁਲਿਸ ਜਿਹੜੇ ਕੰਮ ਵਾਸਤੇ ਲੱਗਣੀ ਸੀ ਉਹਨਾਂ ਦੀ writ doesn't run too far. ਉਹਨਾਂ ਨੇ ਕਹਿਤਾ, ਉਹਨਾਂ ਨੇ ਚੈਲੰਜ ਲੈ ਲਿਆ, ਉਹਨਾਂ ਨੇ ਆਪਣਾ ਕਰਕੇ ਦਿਖਾਤਾ। ਕੇਜਰੀਵਾਲ ਸਾਹਿਬ ਨਦਾਰਦ ਹੈ ਜਿਹਨੂੰ ਲੈ ਕੇ ਅੱਜ ਤੁਹਾਨੂੰ ਤਕਲੀਫ ਦਿੱਤੀ ਹੈ। ਪਰ ਮੁੱਦੇ ਸਾਰੇ ਹੀ ਅਹਿਮ ਹੀ ਹੈ ਜੀ, ਕਿਉਂਕਿ ਪੰਜਾਬ ਦੀ ਬਿਹਤਰੀ ਨਾਲ ਪੰਜਾਬ ਦੇ ਅੱਜ ਦੇ ਹਾਲਾਤ ਨੂੰ ਜਿਹੜੇ ਸੰਬੰਧਿਤ ਮੁੱਦੇ ਹੈ, ਬੜੇ ਲੋਕਾਂ ਨੂੰ ਚਿੰਤਾ ਲੋਕਾਂ ਦੇ ਮਨਾਂ 'ਚ ਹੈ। ਮੁੱਖ ਜਿਹੜਾ ਮੁੱਦਾ ਉਹਦੇ ਤੇ ਆਉਣ ਤੋਂ ਪਹਿਲਾਂ ਮੈਂ ਅੱਜ ਦੀ ਤਰੀਕ ਤੇ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਸਾਹਿਬ। ਅੱਜ 7 ਦਸੰਬਰ ਹੈ ਤੇ ਪਿਛਲੇ ਮਹੀਨੇ 7 ਨਵੰਬਰ ਦਾ ਥੋੜਾ ਚੇਤਾ ਕਰੋ ਸਾਹਿਬ, ਤਰਨ ਤਾਰਨ ਬਾਈ ਇਲੈਕਸ਼ਨ ਦੇ ਅੰਦਰ ਅੱਜ ਦੇ ਦਿਨ ਪੰਜਾਬ ਦੇ de facto chief minister Kejriwal ਸਾਹਿਬ ਨੇ ਉੱਥੇ ਇੱਕ ਬਿਆਨ ਦਿੱਤਾ ਸੀਗਾ ਵੀ ਮੈਂ ਗੈਂਗਸਟਰ ਦੇ, ਪੰਜਾਬ ਦੇ ਗੈਂਗਸਟਰ ਨੂੰ ਕਹਿਣ ਲੱਗਿਆ ਵੀ 7 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਪੰਜਾਬ ਛੱਡ ਜਾਓ, ਨਹੀਂ ਤਾਂ ਤੁਹਾਡੀ ਖੈਰ ਹੈ ਨਹੀਂ। ਤੇ ਉਹ 7 ਦਿਨ, ਜਿਹੜੀ 7 ਤਰੀਕ ਸੀ, ਅੱਜ ਇੱਕ ਪੂਰਾ ਮਹੀਨਾ ਹੋ ਗਿਆ। ਉਹ ਇੱਕ ਚੇਤਾਵਨੀ ਸੀਗੀ ਕਿ ਅੰਗਰੇਜ਼ੀ 'ਚ ਜਿਵੇਂ ਕਹਿੰਦੇ ਆ, he had thrown a gauntlet ਤੇ they have picked up the gauntlet. ਉਹਦੇ ਬਾਅਦ ਦੀਆਂ ਘਟਨਾਵਾਂ ਜੇ ਤੁਹਾਨੂੰ ਮੈਂ ਗਿਣਨ ਲੱਗਾ ਸਾਹਿਬ, ਉਹਨਾਂ ਨੇ ਇੱਕ ਚੈਲੰਜ ਦੇ ਤੌਰ ਤੇ ਲੈ ਲਿਆ ਗੈਂਗਸਟਰਸ ਨੇ ਵੀ ਦਿਖਾਉਂਦੇ ਹਾਂ ਤੈਨੂੰ ਚੀਫ ਮਿਨਿਸਟਰੀ ਅਸੀਂ ਤੇਰਾ ਦੇਖਦੇ ਹਾਂ ਤੂੰ ਸਾਡਾ ਕੀ ਕਰਦਾ। ਇੱਕ ਦੇ ਬਾਅਦ ਇੱਕ ਪੰਜਾਬ ਦੇ ਅੰਦਰ ਇੰਨਾ ਦਹਿਸ਼ਤ ਦਾ ਮਾਹੌਲ ਹੈ ਸਾਹਿਬ, ਲਗਾਤਾਰ ਉਸ 7 ਤਰੀਕ ਦੇ ਬਾਅਦ ਮੇਰੇ ਖਿਆਲ ਕੋਈ ਦਿਨ ਜਾਂਦਾ ਹੀ ਨਹੀਂ ਜਿੱਦਣ ਕਿਤੇ ਕੋਈ ਗੋਲੀਬਾਰੀ, ਕੋਈ ਮਰਡਰ, ਕੋਈ ਸੋ ਕਾਲਡ ਐਨਕਾਊਂਟਰ। ਕਿ ਅੱਜ ਵੀ ਮੇਰੇ ਖਿਆਲ ਅੱਜ ਸਵੇਰੇ ਲਾਡੋਵਾਲ ਉੱਥੇ ਉਹਦੇ ਤੇ ਜਿਹੜਾ ਉਹ ਟੈਕਸ ਵਾਲਾ, ਟੋਲ ਟੈਕਸ ਵਾਲੇ ਤੇ ਉੱਥੇ ਫਾਇਰਿੰਗ ਹੋਈ ਹੈ। ਕੁਝ ਦਿਨ ਪਹਿਲਾਂ ਅੱਜ ਜਦੋਂ ਇਹਨਾਂ ਦਾ ਸਭ ਤੋਂ ਪਹਿਲਾਂ ਫਿਰੋਜ਼ਪੁਰ ਮੈਂ ਜਾ ਕੇ ਆਇਆ, ਇੱਕ ਆਰਐਸਐਸ ਦੇ ਕਾਰਜਕਰਤਾ ਨਵੀਨ ਫਿਰੋਜ਼ਪੁਰ, ਬਹੁਤ ਹੀ ਸ਼ਰੀਫ ਪਰਿਵਾਰ ਤੋਂ ਸ਼ਰੀਫ ਮੁੰਡਾ, ਸਾਰੇ ਮਤਲਬ ਹਰੇਕ ਪਾਰਟੀ ਦੇ ਲੋਕ ਉੱਥੇ ਜੁੜੇ ਸੀਗੇ ਉਹਦੇ ਸੰਸਕਾਰ ਦੇ ਉੱਤੇ, ਉਹਦਾ ਮਰਡਰ ਹੋਇਆ। ਤੇ ਇਕੱਲੇ ਉਹਦੇ ਨਾਲ ਨਹੀਂ, ਉਹਦੇ ਥੋੜ੍ਹੇ ਦਿਨਾਂ ਬਾਅਦ ਜਾ ਕੇ ਫਿਰ ਫਿਰੋਜ਼ਪੁਰ ਦੇ ਅੰਦਰ 2 ਦਿਨਾਂ ਬਾਅਦ ਉੱਥੇ ਇੱਕ ਬੱਸ ਦੇ ਉੱਤੇ ਖੁੱਲ੍ਹੇਆਮ ਫਾਇਰਿੰਗ ਹੁੰਦੀ ਹੈ। ਉਹਦੇ ਬਾਅਦ ਆ ਲੁਧਿਆਣੇ ਵਰਗਾ ਸ਼ਹਿਰ, ਤੁਸੀਂ ਮੈਂ ਇੱਕ ਇੱਕ ਕਰਕੇ ਗਿਣਾਉਣ ਲੱਗਾ, 17 ਨਵੰਬਰ ਦੀਆਂ ਬੰਗੇ ਦੇ ਅੰਦਰ ਉੱਥੇ ਪੁਲਿਸ ਸਟੇਸ਼ਨ ਤੇ ਬੱਸ ਸਟੈਂਡ ਦੇ ਉੱਤੇ ਸਰੇਆਮ ਭਰੇ ਬਾਜ਼ਾਰ ਫਾਇਰਿੰਗ ਹੋਈ ਹੈ। ਗੁਰਦਾਸਪੁਰ ਦੇ ਅੰਦਰ ਕਹਿੰਦੇ, ਗੁਰਦਾਸਪੁਰ ਦੇ ਅੰਦਰ ਕਹਿੰਦੇ ਜੀ ਬੰਮ ਚੱਲਿਆ, ਪੁਲਿਸ ਕਹਿੰਦੀ ਨਹੀਂ ਜੀ ਬਾਹਰ ਟਾਇਰ ਪਾਟ ਗਿਆ। ਪਤਾ ਨਹੀਂ ਪੰਜਾਬ ਦੇ ਅੰਦਰ ਕਿੰਨੇ ਕੁ ਟਾਇਰ ਪਾਟਣ ਲੱਗੇ, ਸਾਰੇ ਪੁਲਿਸ ਸਟੇਸ਼ਨਾਂ ਦੇ ਅੰਦਰ ਜਿਹੜੀ ਗੱਡੀ ਖੜੀ ਹੈ ਜਾਂ ਬਾਹਰ ਗੱਡੀ ਹੈ, ਸਾਰਿਆਂ ਦੇ ਟਾਇਰ ਪਾਟੀ ਜਾਂਦੇ, ਕੋਈ ਨਾ ਕੋਈ ਟਾਇਰ ਕੰਪਨੀ ਵਾਲੇ ਤੇ ਪਰਚੇ ਕਰਨੇ ਪੈਣਗੇ। 29 ਤਰੀਕ ਨੂੰ ਲੁਧਿਆਣੇ ਮੈਰਿਜ ਪੈਲੇਸ ਦੇ ਅੰਦਰ ਉੱਥੇ 2 ਬੰਦੇ ਮਾਰੇ ਗਏ, ਸਰੇਆਮ ਉੱਥੇ ਗੁੰਡਾਗਰਦੀ ਹੋਈ ਹੈ। 27 ਨਵੰਬਰ ਨੂੰ ਫਗਵਾੜੇ ਦੇ ਅੰਦਰ ਉੱਥੇ ਫਿਰ ਉਹ ਇੱਕ ਬਹੁਤ ਹੀ ਮੇਰੇ ਪੁਰਾਣੇ ਕੁਲੀਗ ਹੀ ਰਹੇ ਸਭ ਦਲਜੀਤ ਰਾਜੂ ਜੀ, ਅੱਜ ਚਾਹੇ ਸਾਡੇ ਪਾਰਟੀ ਦੂਜੇ ਪਾਸੇ, ਮੈਂ ਉੱਧਰ ਬੈਠਾ, ਉਹ ਕਿਤੇ ਹੋਰ ਪਾਸੇ ਬੈਠੇ ਹੈ, ਪਰ ਉਹਨਾਂ ਦੇ 20 ਰਾਊਂਡ ਫਾਇਰ ਹੋਏ ਸਾ ਉਹਦੇ ਘਰ ਦੇ ਸਾਹਮਣੇ, ਰਾਜੂ ਦੇ ਘਰ ਦੇ ਉੱਤੇ ਜਾ ਕੇ, ਤੇ 5 ਕਰੋੜ ਰੁਪਏ ਉਸ ਮਾਤੜ ਤੋਂ 5 ਕਰੋੜ ਰੁਪਏ ਫਿਰੌਤੀ ਮੰਗੀ ਜਾ ਰਹੀ ਹੈ। ਕੌਣ ਇਸ ਦਾ ਜਵਾਬ ਕੌਣ ਦੇਊਗਾ ਸਾਹਿਬ? ਇਸੇ ਤਰ੍ਹਾਂ ਹੀ 20 ਦਸੰਬਰ ਫਿਰੋਜ਼ਪੁਰ ਬੱਸ ਫਾਇਰਿੰਗ ਹੋਈ, ਫਿਰ ਲਾਡੋਵਾਲ ਵਾਲਾ ਜੋ ਅੱਜ ਤਾਈਂ ਸਾਡੇ ਅਬੋਹਰ ਜਿਹਦਾ ਸੰਜੇ ਵਰਮਾ ਇੱਕ ਉਹਦਾ ਮਰਡਰ ਹੋਇਆ ਸੀਗਾ, ਫਿਰ ਕਹਿੰਦੇ ਜੀ ਇਹਨਾਂ ਨੇ ਆਪਸ 'ਚ ਇਹਨਾਂ ਨੇ ਮਾਰਤਾ, ਅਸੀਂ ਤਾਂ ਮਾਰਿਆ ਨਹੀਂ। ਨਵੀਨ ਜਿਹੜਾ ਸੀਗਾ, ਉਹਦੇ ਬਾਅਦ ਫਿਰੋਜ਼ਪੁਰ ਵਾਲਾ ਜਿਹਦੇ ਹੋਇਆ, ਉਹਦੇ ਉਹਨਾਂ ਨੇ ਫਾਜ਼ਿਲਕਾ ਜਾ ਕੇ ਥੋੜੇ ਦਿਨ ਪਹਿਲਾਂ ਉੱਥੇ ਕਹਿੰਦੇ ਜੀ ਆਪਸ 'ਚ ਲੜ ਪਏ, ਉਹਦੇ ਫਾਇਰਿੰਗ ਹੋ ਗਈ। ਬਟ ਬੇਸਿਕ ਇਸ਼ੂ is ਜਿਹੜੇ ਲੋਕਾਂ ਨੇ ਸਾਜ਼ਿਸ਼ ਦੇ ਪਿੱਛੇ ਹੈ, ਉਹਦਾ ਤਾਂ ਕਿਸੇ ਨੇ ਇੱਥੇ ਪਤਾ ਨਹੀਂ। ਸਭ ਆਪ ਹੀ ਐਨਕਾਊਂਟਰ ਦਿਖਾ ਦਿੰਦੇ, ਕੋਈ ਫੜਿਆ ਗਿਆ, ਮਾਰਿਆ ਗਿਆ, ਪਤਾ ਬਾਅਦ ਚ ਕਹਿ ਦਿੰਦੇ ਮਾਰਿਆ ਗਿਆ ਜੀ, ਹੋਰ ਕੋਈ ਲੀਡ ਹੈ ਨਹੀਂ। ਨਾ ਤਾਂ ਉਸ ਨਵੀਨ ਦੇ ਪਰਿਵਾਰ ਦਾ ਅੱਜ ਤਾਈਂ ਕਿਸੇ ਨੇ ਬਾਂਹ ਫੜੀ ਹੈ ਸਭ। ਆਹ ਪੰਜਾਬ ਹੈ ਜਿੱਥੇ ਅੱਜ ਮਨ ਲੱਗਦਾ ਕਿਸੇ ਨੇ ਕਿਸੇ, ਅੱਜ ਕੱਲ੍ਹ ਬਹੁਤ ਸਾਰੀ ਐਸੀ ਹੈਗੀਆਂ ਜਥੇਬੰਦੀਆਂ, ਉਹਨਾਂ ਨੂੰ ਜਾ ਕੇ ਅਪਰੋਚ ਕਰਨਾ ਪਊਗਾ ਉਸ ਪਰਿਵਾਰ ਨੂੰ ਜਾਂ ਕਿਸੇ ਨੂੰ ਜਾ ਕੇ ਵੀ ਤੁਸੀਂ ਆਓ ਜੀ ਧਰਨਾ ਲਾ ਦਿਓ, ਸਾਨੂੰ ਕੰਪਨਸੇਸ਼ਨ ਦਿਵਾਓ ਸਰਕਾਰ ਤੋਂ। ਉਹ ਜਿੱਥੇ ਜਾ ਕੇ ਗੱਡਾ ਝੰਡਾ ਗੱਡ ਦਿੰਦੇ ਹੈ, ਉੱਥੇ ਸਰਕਾਰ ਕੰਪਨਸੇਸ਼ਨ ਲੈ ਕੇ ਆ ਜਾਂਦੀ ਹੈ। ਉਹਨਾਂ ਸ਼ਰੀਫ ਪਰਿਵਾਰ ਨੇ ਇਹਨੇ ਕਿਹਾ ਵੀ ਸਾਡੀ ਤਾਂ ਇੰਨੀ ਮੰਗ ਹੈ ਜੀ, ਕਿਸੇ ਹੋਰ ਦੀ ਜਾਨ ਇਸ ਤਰ੍ਹਾਂ ਨਾ ਜਾਵੇ, ਅਸੀਂ ਤਾਂ ਆਪ ਦਾ ਸੰਸਕਾਰ ਕਰਨ ਲੱਗੇ ਹਾਂ। ਜੇ ਸਿਆਣੇ ਵਗਦੇ ਉਹ ਵੀ ਕਹਿੰਦੇ ਦੇਖੋ ਇੱਕ ਜਥੇਬੰਦੀ ਨੂੰ ਫੜ ਕੇ ਲਿਆ ਕੇ ਉੱਥੇ ਲਾ ਦਿੰਦੇ ਪੰਜਾਬ ਦੇ ਅੰਦਰ, ਲਾਓ ਜੀ ਧਰਨਾ, ਬੋਡੀ ਦਾ ਉਦੋਂ ਸੰਸਕਾਰ ਹੋਊਗਾ ਜਦੋਂ ਸਾਨੂੰ ਨੌਕਰੀ ਦਿਓਗੇ, ਸਾਨੂੰ ਕੋਈ ਉਹ ਕਰੋਗੇ। ਸਰ ਆਹ ਸਰਕਾਰ ਹੈ ਸਰ, ਆਹ ਸਰਕਾਰ ਹੈ ਜਿਹਦੀ ਆ ਜਿਹੜੇ ਕਹਿ ਰਹੇ ਕਿੱਥੇ ਕੇਜਰੀਵਾਲ ਸਾਹਿਬ ਹੈ ਕਿੱਥੇ? ਭਗਵੰਤ ਮਾਨ ਜੀ ਤਾਂ ਚਲੋ ਉਹਨਾਂ ਨੂੰ ਲੰਬੀ, ਮੈਂ ਤਾਂ ਸਿਹਤ ਕਹਿਣ ਲੱਗਿਆ ਸੀ, ਕਹਿੰਦੇ ਵੀ ਉੱਥੇ ਇਲਾਜ ਵੀ ਬੜਾ ਚੰਗਾ ਹੁੰਦਾ, ਬਟ ਗਏ ਆ ਇਨਵੈਸਟਮੈਂਟ ਲੈਣ, ਹੋ ਸਕਦਾ ਅੱਛੀ ਇਨਵੈਸਟਮੈਂਟ ਆਵੇ, ਪਰ ਜਿਹੜੇ ਅਸਲ ਚੀਫ ਮਿਨਿਸਟਰ ਪੰਜਾਬ ਦੇ ਕਿੱਥੇ ਕੇਜਰੀਵਾਲ ਸਾਹਿਬ?